ਕਬੱਡੀ ਤਗੜੀ ਖੇਡੀ ਹੈ ਤੇ ਨਾਲ ਕਬੱਡੀ ਦੀ ਪ੍ਰਮੋਟ ਵੀ ਬੜਾ ਕੀਤਾ ਹੈ। ਆਪਣੇ ਟਾਈਮ ਦੇ ਮਹਾਨ ਪ੍ਰਮੋਟਰ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦਾ ਸੁਪੁੱਤਰ ਗੈਵਨ ਬਾਠ ਜੋ ਯੂਕੇ ਤੋਂ ਵਿਸ਼ੇਸ਼ ਤੌਰ ਤੇ ਆਇਆ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੇਜ ਸਿੰਘ ਬਾਠ ਗੇਜਾ ਸਰਪੰਚ ਜੋ ਭਤੀਜੇ ਨੇ ਸ਼ਿੰਦੇ ਅਮਲੀ ਦੇ, ਤੇ ਪ੍ਰਭ ਕਾਲੋਂ ਜੀ ਜੋ ਦੋਤੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ, ਇਹ ਕਹਿੰਦੇ ਅੱਜ ਕੱਲ ਦੇ ਮੁੰਡਿਆਂ ਦੇ ਚਿਹਰੇ ਤੇ ਇੱਕ ਥੱਪੜ ਹੈ ਕਿ ਜਵਾਨੀ ਕਈ ਕਹਿੰਦੇ ਨਸ਼ਿਆਂ ਦੇ ਵਿੱਚ, ਨਸ਼ਿਆਂ ਦੇ ਹੜ੍ਹ ਦੇ ਵਿੱਚ ਡੁੱਬੀ ਜਾਂਦੇ ਐ, ਨਸ਼ਿਆਂ ਦੀ ਦਲਦਲ ਦੇ ਵਿੱਚ ਖੁੱਭੀ ਜਾਂਦੇ ਐ। ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਆਪਾਂ ਬਜ਼ੁਰਗਾਂ ਵਾਂਗਰਾਂ ਅੱਜ ਵੀ ਖੇਡੀਏ, ਬਜ਼ੁਰਗਾਂ ਵਾਂਗਰਾਂ ਬੱਲੇ ਬੱਲੇ ਕਰਾਈਏ।
ਲਓ ਤਾੜੀਆਂ ਮਾਰ ਦੋ। ਇਹ ਆ ਬਾਪੂ ਮੇਰੇ ਵੀਰਿਓ, ਮੇਲੇ ਮੁਰਦਿਆਂ ਤੋਂ ਰਾਤੀ ਮੈਂ ਸੁਣਿਆ ਸਾਡਾ ਬੁੱਢਾ ਕਬੱਡੀਆਂ ਪਾ ਲੈਂਦਾ, ਤਾਰ ਕੱਢਦੇ ਅਗਲੇ ਥਣ ਚੁੰਗੇ, ਅੱਧ ਰੜਕਾ ਹੱਲੇ ਪਚਾ ਲੈਂਦਾ, ਤੱਤੇ ਘਿਓ ਦੀ ਕਹਿੰਦਾ ਕਰੀ ਮਾਲਸ, ਤੜਕੇ ਬੇਬੇ ਨੂੰ ਉਠਾ ਲੈਂਦਾ, ਵੱਡੇ ਕੋਟੀਆ ਮੈਨੂੰ ਤਾਂ ਇੰਜ ਲੱਗੇ ਆ ਬਾਪੂ ਔਂਤਰੇ ਔਂਤਰੇ ਫਾਹ ਲੈਂਦਾ, ਕਿ ਬਾਪੂ ਔਂਤਰੇ ਔਂਤਰੇ ਫਾਹ ਲੈਂਦਾ। ਜਿਹੜੇ ਜਿਹੜੇ
ਹੈਲੋ, ਬਜ਼ੁਰਗਾਂ ਨੂੰ ਪਿਆਰ ਕਰਦੇ ਹੋ, ਤਾੜੀਆਂ ਲਾ ਦਿਓ। ਪ੍ਰਾਚੇ ਦਾ ਕਹਿਣ ਦਾ ਇਹ ਮਕਸਦ ਸੀ, ਪਰ ਪਿੰਦਰ ਸਾਊਂਡ ਲੱਗੀ ਹੈ, ਥੋੜੀ ਜਿਹੀ ਕੱਟ ਵੱਜੀ ਹੈ। ਪਿੰਦਰਾ, ਮੈਂ ਪਹਿਲੀ ਵਾਰੀ ਦੇਖਿਆ ਇਦਾਂ ਦਾ ਸਾਊਂਡ ਜਿਹਦੇ ਵਿੱਚ ਕੱਟ ਵੱਜੀ ਹੋਵੇ, ਪਰ ਪਿੰਦਰ ਜਿੱਥੇ ਲੱਗੀ ਹੋਵੇ ਤਾਂ ਫਿਰ ਤਾਂ ਕਹਿੰਦੇ ਕਿਆ ਬਾਤਾਂ ਹੈ। ਪਿੰਦਰ ਸਾਊਂਡ ਅੱਜ ਕਹਿੰਦੇ ਕੈਲੇ ਕਲਾਂ ਗੱਜਦੀ ਹੈ। ਇੱਕ ਪਾਸੇ ਸ਼ੈਂਪੀ ਦੀ ਗੱਦੀ ਦੀ ਰੇਡ ਪੈ ਗਈ ਹੈ, ਇਹਨੂੰ ਮੈਂ ਪਿਆਰ ਦੇ ਨਾਲ ਸ਼ੈਂਪੀ ਦੀ ਦੱਦੀ ਆਖਦਾ ਹੁੰਨਾ। ਲਓ ਪੱਟਾਂ ਤੇ ਮਾਰਦਾ ਥਾਪੀਆਂ, ਨੰਬਰ ਰੇਡਰ ਦਾ। ਪਹਿਲਾਂ ਸਾਡੇ ਗੇਜੇ ਸਰਪੰਚ ਨੇ ਆਖਿਆ, ਸਤਿਕਾਰ ਕੀਤਾ ਕਿ ਮੇਰੇ ਸਤਿਕਾਰਯੋਗ ਚਾਚਾ ਜੀ ਭਾਵੇਂ ਇਸ ਦੁਨੀਆ ਵਿੱਚ ਨਹੀਂ ਹੈਗੇ, ਪਰ ਜਿਹੜੇ ਚਾਚਾ ਜੀ ਸਾਡੇ ਕੋਲ ਸਾਡੇ ਖੇਡ ਮੇਲੇ ਵਿੱਚ ਪਹੁੰਚਦੇ ਐ, ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਹੈ। ਮੁਖਤਿਆਰ ਸਿੰਘ ਜੀ ਪੱਪੂ ਜੀ ਆਏ ਹੋਏ ਐ। ਮੁਖਤਿਆਰ ਸਿੰਘ ਜੀ ਪੱਪੂ ਗੁਰਦਾਸਪੁਰ ਦੀ ਇੱਕ ਵਾਰੀ ਫਤਿਹ ਸਾਂਝੀ ਕਰਿਓ ਖੜੇ ਹੋ ਕੇ। ਕਬੱਡੀ ਦੇ ਵੱਡੇ ਸਟਾਰ ਰਹੇ ਆਪਣੇ ਟਾਈਮ ਦੇ, ਪੱਪੂ ਕੰਡੀਲੇ ਵਾਲਾ ਆਇਆ ਹੋਇਆ, ਕਰੀ ਤਾੜੀਆਂ ਜ਼ੋਰਦਾਰ।
ਤਾੜੀਆਂ ਮਾਰ ਦੋ ਮੇਰੇ ਵੀਰਿਓ।
ਨਾਲ ਪ੍ਰਾਚਾ ਸਾਹਿਬ, ਪ੍ਰਾਚਾ ਸਾਹਿਬ ਜੇ ਆਸਟ੍ਰੇਲੀਆ ਦੀ ਕਬੱਡੀ ਦੀ ਗੱਲ ਕਰੀਏ ਤਾਂ ਮੇਰੇ ਵੀਰੋ ਆਜ਼ਾਦ ਕਬੱਡੀ ਕਲੱਬ ਮੈਲਬੌਰਨ ਦਾ ਬਹੁਤ ਵੱਡਾ ਨਾਮ ਹੈ।
ਉਧਰ
ਉਸ ਕਬੱਡੀ ਕਲੱਬ ਦਾ ਵੱਡਾ ਪ੍ਰਮੋਟਰ ਹੈ ਸਾਡਾ ਕਹਿੰਦੇ ਪੰਮਾ ਭਾਮ ਜੋ ਆਸਟ੍ਰੇਲੀਆ ਤੋਂ ਪੰਜਾਬ ਆਇਆ ਹੋਇਆ ਹੈ। ਪੰਮਾ ਭਾਮ ਜੀ ਇੱਕ ਵਾਰੀ ਤੁਸੀਂ ਵੀ ਉੱਠ ਕੇ ਫਤਿਹ ਸਾਂਝੀ ਕਰਿਓ। ਪੰਮਾ ਭਾਮ ਆਸਟ੍ਰੇਲੀਆ ਤੋਂ ਜਿਹੜੇ ਆਜ਼ਾਦ ਕਬੱਡੀ ਕਲੱਬ ਮੈਲਬੌਰਨ ਦੀ ਟੀਮ ਦੇ ਪ੍ਰਮੋਟਰ ਹੈ। ਪੰਮਾ ਭਾਮ ਜੀ ਇੱਕ ਵਾਰੀ ਉੱਠ ਕੇ ਫਤਿਹ ਸਾਂਝੀ ਕਰਿਓ। ਆਸਟ੍ਰੇਲੀਆ ਤੋਂ ਵੱਡਾ ਪ੍ਰਮੋਟਰ ਆਇਆ ਹੈ ਅੱਜ।
ਆਜ਼ਾਦ ਕਬੱਡੀ ਕਲੱਬ ਮੈਲਬੌਰਨ ਆਸਟ੍ਰੇਲੀਆ ਦੇ ਵਿੱਚ ਪੰਮੇ ਭਾਮ ਭਾਮੜੀ ਵਾਲਾ ਦਾ ਨਾਂ ਡਾਲਰਾਂ ਵਾਂਗੂ ਚੱਲਦਾ ਮੇਰੇ ਵੀਰੋ। ਪੰਮਾ ਵੀ ਆਇਆ, ਰਣਜੀਤ ਬਾਬੇ ਹੁਣਾਂ ਦੀ ਗੱਲ ਹੁੰਦੀ ਹੈ ਖੇਡ ਮੈਦਾਨਾਂ ਦੇ ਵਿੱਚ, ਪਰ ਆਹ ਮੈਚ ਵੀ ਵੇਖਣ ਵਾਲਾ ਹੈ।
ਰਣਜੀਤ ਬਾਬੇ ਹੋਣਾ ਦੀ ਗੱਲ ਹੁੰਦੀ ਹੈ।
ਆਹ ਮੈਚ ਵੀ ਬਾਪੂ ਜਗੀਰ ਸਿੰਘ ਭੁੱਲਰ ਹੈ ਜਿਹੜਾ ਜੱਫਾ ਪਾਉਣ ਦੀ ਜੁਰਤ ਰੱਖਦਾ। ਰੱਬ ਨੇ ਤੋੜ ਦਿੱਤੀ ਨਾ ਤੰਗੀ, ਘਰ ਵਿੱਚ ਰੌਣਕ ਰੰਗ ਬਰੰਗੀ, ਉਤੋਂ ਸਿਹਤ ਜਿਨ੍ਹਾਂ ਦੀ ਚੰਗੀ, ਉਹ ਰੱਬ ਦਾ ਸ਼ੁਕਰ ਮਨਾਉਂਦੇ ਨੇ ਬਹਿ ਕੇ।
ਉਹ ਤੂੰ ਬਹਿ ਕੇ ਦੇਖ ਜਵਾਨਾ, ਬਾਬੇ ਕੌਡੀਆਂ ਤੇ ਜੱਫੇ ਲਾਉਂਦੇ ਨੇ। ਆਹ ਵੇਖੋ, ਉਹ ਭੰਗੜੇ ਪੈਂਦੇ ਬਿਨਾਂ ਢੋਲ ਤੋਂ। ਤੇ ਬਾਬਾ ਜਗੀਰ ਭੁੱਲਰ ਹੈ, ਰਾਮ ਪਿਹਾਰੀ ਤੇ ਲੱਤਾਂ ਮਾਰਦਾ ਤੇ ਕਹਿੰਦੇ ਬਾਬਾ ਜੀ ਦਾ ਠੁੱਲੂ ਬਣਾ ਕੇ ਦਿਖਾਉਂਦਾ ਹੈ। ਕਿਆ ਬਾਤ ਹੈ, ਹਲੇ ਸਵਾਦ ਵੱਖਰਾ ਆਉਣਾ ਹੈ। ਜੇ ਬਾਬਾ ਉਧਰੋਂ ਜੱਫਾ, ਇਧਰੋਂ ਜੱਫਾ, ਬਾਲਤਾ ਹਿੱਕ ਤੇ ਦੀਵਾ, ਮਨਜੀਤ ਸਿੰਘ ਨੇ ਕੈਂਚੀ ਲਾ ਕੇ ਹੱਥ ਛੱਡ ਤੇ।
ਏ ਕੈਂਚੀ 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 ਵੱਜੀ ਹੋਈ ਹੈ, ਮਾਣ ਵਾਲੀ ਗੱਲ ਹੈ। ਉਧਰ ਭਿੰਦਾ ਪੰਡੋਰੀ ਦਾ ਜਿਹੜਾ ਵਿਸ਼ੇਸ਼ ਸਨਮਾਨ ਗਿਆਰਾਂ ਹਜ਼ਾਰ ਦੇ ਨਕਦ ਰਾਸ਼ੀ ਦੇ ਨਾਲ, ਕਾਲੀ ਇਟਲੀ ਤੇ ਨਾਲ ਵਰਨ ਇਟਲੀ, ਮਹਿਕ ਇਟਲੀ, ਇਹ ਸਿੰਧੇ ਅਮਲੀ ਦੇ ਭਤੀਜੇ ਮੇਰੇ ਵੀਰੋ, ਉਹਨਾਂ ਵੱਲੋਂ ਵੱਡਾ ਮਾਨ ਸਨਮਾਨ ਗਿਆਰਾਂ ਹਜ਼ਾਰ ਦੀ ਨਕਦ ਰਾਸ਼ੀ ਦੇ ਨਾਲ ਭਿੰਦੇ ਪੰਡੋਰੀ ਦਾ ਕੀਤਾ ਜਾਣਾ। ਪਰ ਬਾਪੂ ਨੇ ਫੜਿਆ ਗੁੱਟ, ਜੇਕਰ ਬੁੱਢਾ ਸਰਕਾਰ ਦੀ ਲਵੇ ਪੈਲਸਨ ਨਾ ਰੋਟੀ ਦੇ ਨਾਲ ਸਲਾਦ ਪੁੱਛਦੀ, ਦਿਨ ਦੀ ਗਰਮ ਫੁਲਕੇ ਲਾ ਲਾ ਕੇ ਦੁੱਧ ਰੋਟੀ ਤੋਂ ਬਾਅਦ ਪੁੱਛਦੀ। ਅੱਜ ਪਾਪਾ ਜੀ ਕੜੀ ਤੇ ਸਾਕ ਬਣਿਆ, ਤੁਸੀਂ ਕੜੀ ਖਾਣੀ ਜਾਂ ਸਾਕ ਪੁੱਛਦੀ? ਜਹਾਨ ਯਾਰਾ ਅਬ ਬੁੱਢੇ ਨਕੰਮਿਆਂ ਨੂੰ।
ਅੱਜ ਕੱਲ ਦੀ ਨਹੀਂ ਉਹ ਔਲਾਦ ਪੁੱਛਦੀ। ਲਓ ਸਾਹਮਣੇ ਪਾਸੇ ਜੰਜੂਏ ਦੀ ਕਬੱਡੀ ਪਈ ਆ ਤੇ ਦੂਸਰੇ ਪਾਸੇ ਜਾਫੀ ਨੇ ਕਮਾਲ ਕਰ ਦਿੱਤੀ ਹੈ। ਇਸ ਵਕਤ ਜਿੰਦੜੀ ਫਸੀ ਹੋਈ ਹੈ, ਜੋ ਵੇਲਣ ਵਿੱਚ ਗੰਨਾ, ਰੋਹ ਨੂੰ ਹੁਣ ਆਖ ਮੁਹੰਮਦ ਜੇ ਰਹੇ ਤਾਂ ਮੰਨਾ, ਰੋਹ ਨੂੰ ਤੂੰ ਆਖ ਮੁਹੰਮਦ ਜੇ ਰਹੇ ਤਾਂ ਮੰਨਾ। ਸਾਡੇ ਦਰਮਿਆਨ ਕਮੈਂਟਰੀ ਦੇ ਬਾਬਾ ਬੋਹੜ ਪ੍ਰੋਫੈਸਰ ਸਰਦਾਰ ਮੱਖਣ ਸਿੰਘ ਜੀ ਹਕੀਮਪੁਰ ਜੀ ਵਿਸ਼ੇਸ਼ ਤੌਰ ਤੇ ਆਏ ਹੋਏ ਹੈ। ਜੀ ਆਇਆਂ ਨੂੰ ਕਰਦੇ ਆ। ਸਾਡੀ ਕਮੈਂਟਰੀ ਦੇ ਬਾਬਾ ਬੋਹੜ ਨੇ ਵਿਸ਼ੇਸ਼ ਤੌਰ ਤੋਂ ਸਮੇਂ ਦੇ ਟਾਈਮ ਦੇ ਆ ਕੇ ਸਾਡੇ ਇਸ ਖੇਡ ਮੇਲੇ 'ਚ ਆਏ ਹੋਏ ਹੈ, ਉਹਨਾਂ ਦਾ ਨਿੱਘਾ ਸਵਾਗਤ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਦੀ ਟੀਮ ਵੱਲੋਂ।
ਉਧਰ ਡੀਏਵੀ ਕਾਲਜ ਜਲੰਧਰ ਵਰਸਜ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ, ਇਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਅਰਵੋਡ ਔਰ ਐਂਟਰੀ ਕਰ ਜਾਣ। ਔਰ ਮਾਣ ਵਾਲੀ ਗੱਲ ਹੈ, ਸਾਜੀ ਵੀ ਆ ਰਿਹਾ ਹੈ, ਬੁਲਟ ਵੀ ਆ ਰਿਹਾ ਹੈ, ਖੀਰਾਂਵਾਲ ਦੀ ਧਰਤੀ ਦਾ ਬੁਲਟ ਵੀ ਆ ਰਿਹਾ ਮੇਰੇ ਵੀਰਿਓ, ਮਾਣ ਹੈ।
ਏ ਰੇਡਰ
ਆ ਗਿਆ ਬਾਪੂ, ਬਾਪੂ ਜਗੀਰ ਸਿਆਂ, ਪਤਾ ਲੱਗ ਜੇ, ਪਤਾ ਲੱਗ ਜੇ, ਪਤਾ ਲੱਗ ਜੇ। ਆ ਬਾਰ-ਬਾਰ ਆਉਂਦਾ ਕਿ ਮੇਰੀ ਪੱਚੀਆਂ ਪਿੰਡਾਂ 'ਚ ਚੱਲੇ ਠਾਠ ਨਹੀਂ, ਬੁੱਢਰਾ ਨਾ ਜਾਣੀ।
ਬੁੱਢੜਾ ਨਾ ਜਾਣੀ ਪੱਟ ਦੂ ਚੰਗਾਠ ਨੀ। ਜਗੀਰ ਭੁੱਲਰ ਹੈ ਮੇਰੇ ਮਿੱਤਰੋ, ਘਿਓ ਘਿਓ ਨਹੀਂ ਖਾਂਦਾ ਲੱਗਦਾ, ਬਾਪੂ ਫੈਵੀਕੋਲ ਖਾਂਦਾ, ਤਾਈਓ ਚੰਬੜਦਾ ਜਾਂਦਾ, ਤਾਈਓ ਚੰਬੜਦਾ ਜਾਂਦਾ। ਗਿੜਦਾ ਕਬੱਡੀ ਦਾ ਪੈਂਦਾ। ਬੱਲੇ ਬਾਬਾ ਤੇਰੇ ਉਹ ਤੁਰਦਾ ਤੋਰ ਸ਼ਕੀਨਾਂ ਦੀ, ਹੋਈ ਗੁਲਾਮ ਜਵਾਨੀ ਅੱਜ ਕੱਲ ਦੌੜ ਮਸ਼ੀਨਾਂ ਦੀ। ਲਓ ਸਾਹਮਣੇ ਪਾਸੇ ਅਗਲੀ ਰੇਡ ਪਾਉਣ ਦੇ ਵਾਸਤੇ ਜੰਜੂਆ ਫੇਰ ਆ ਗਿਆ।
ਜੰਜੂਆ ਆ ਗਿਆ। ਅੱਜ ਆ ਬਜ਼ੁਰਗਾਂ ਦਾ ਜਿਹੜਾ ਪਹਿਲਾ ਪ੍ਰਾਈਜ਼ ਹੈ ਨਾ ਇਕੱਤੀ ਹਜ਼ਾਰ, ਇਹ ਜਰਮਨ ਪੁਰਤਗਾਲ, ਹਰਮੀਤ ਪੁਰਤਗਾਲ, ਉਹਨਾਂ ਵੱਲੋਂ ਇਕੱਤੀ ਹਜ਼ਾਰ ਰੁਪਈਆ ਸੱਤਰ ਕਿਲੋ ਵਾਲੀ ਟੀਮ ਨੂੰ ਦਿੱਤਾ ਜਾਣਾ ਹੈ। ਮਾਣ ਵਾਲੀ ਗੱਲ ਹੈ, ਸਾਡੇ ਜਰਮਨ ਪੁਰਤਗਾਲ, ਹਰਮੀਤ ਪੁਰਤਗਾਲ, ਉਹਨਾਂ ਵੱਲੋਂ ਇਕੱਤੀ ਹਜ਼ਾਰ ਜੇਤੂ ਟੀਮ ਜਿਹੜੀ ਸੱਤਰ ਕਿਲੋ ਦੀ ਹੋਵੇਗੀ ਉਹਨੂੰ ਦਿੱਤਾ ਜਾਵੇਗਾ। ਲਾਲ ਸਾਹਮਣੇ ਬਾਪੂ ਬੱਲੇ ਬੱਲੇ ਕਰਾ ਰਹੇ ਹੈ।
ਇਹ ਬਾਬੇ ਕਹਿੰਦੇ ਸਿਰਾ ਕਰਾ ਰਹੇ ਐ। ਇਹ ਕਹਿੰਦੇ ਸੱਠ ਸਾਲ ਹੈ। ਪ੍ਰਾਚਾ ਕਹਿੰਦਾ ਸੱਤਰ ਕਿਲੋ ਦੀ ਟੀਮਾਂ ਨੂੰ ਇਕੱਤੀ ਹਜ਼ਾਰ ਦੇ ਵੱਡੇ ਮਾਣ ਸਨਮਾਨ ਦਿੱਤੇ ਜਾਣਗੇ, ਪਰ ਇਹ ਕਹਿੰਦੇ ਸੱਠ ਸਾਲਾ ਬਜ਼ੁਰਗ ਖੇਡਦੇ ਐ, ਬਾਬੇ ਖੇਡਦੇ ਐ। ਲਓ ਸਾਹਮਣੇ ਪਾਸੇ ਤਿੰਨ ਜਾਫੀ ਤਿਆਰ ਐ। ਰੇਡਰ ਕਹਿੰਦੇ ਹੈਪੀ ਸਿੰਘ ਸੈਂਪੀ ਦੀ ਦੱਦੀ ਮੇਰੇ ਵੀਰੋ ਜਾਂਦੀ ਐ
ਉਧਰ ਪਿੰਡ ਤਿੱਬਰ ਤੋਂ ਸਰਪੰਚ ਸਾਹਿਬ ਸਰਦਾਰ ਤਰਸੇਮ ਸਿੰਘ ਜੀ, ਦਾਦਾ ਪ੍ਰਭ ਕਾਲੋਂ ਨਿਊਜ਼ੀਲੈਂਡ ਤੋਂ ਮੇਰੇ ਵੀਰਿਓ, ਮਾਣ ਵਾਲੀ ਗੱਲ ਹੈ, ਬਹੁਤ ਵੱਡੇ ਸਹਿਯੋਗ ਅੱਜ ਇਹਨਾਂ ਭਰਾਵਾਂ ਦੇ ਹੈ। ਲਾ ਬਾਪੂ ਦੀ ਕਬੱਡੀ ਹੈ ਮੇਰੇ ਵੀਰਿਓ। ਚਾਰ ਚਾਰ ਬਜ਼ੁਰਗ ਆਓ ਵੇਖਾਂਗੇ ਤਿਆਰੀ ਦੇ ਵਿੱਚ। ਇੱਕ ਪਾਸੇ ਬਾਪੂ ਜਗੀਰ ਸਿੰਘ ਭੁੱਲਰ ਹੈ ਕਿ ਪੱਚੀਆਂ ਪਿੰਡਾਂ 'ਚ ਮੇਰੀ ਚੱਲੇ ਠਾਠ ਨੀ, ਵੱਡਰਾ ਨਾ ਜਾਣੀ ਜੱਟ ਪੱਟ ਦੂ ਜਗਾੜ ਨੇ, ਆ ਵੱਡਰਾ ਨਾ ਜਾਣੀ ਜੱਟ ਪੱਟ ਦੂ ਜਗਾੜ ਨੇ। ਲੱਗਦਾ ਯੋਰ, ਪਰ ਬਾਪੂ ਕਿੱਥੇ ਫੜਿਆ ਗੁੱਟ ਅੱਜ ਸੱਡ ਦੇ ਮਲਾਜੇਦਾਰਾ
ਕਿ ਕੱਲ ਭਾਵੇਂ ਜਾਨ ਕੱਢ ਲਈ। ਇਹ ਸੁਖਦੇਵ ਸਿੰਘ ਨਾਗ ਹੈ, ਐ ਕਹਿੰਦੇ ਮੇਰੇ ਵੀਰੋ ਨਾਗ ਲੜ ਗਿਆ ਹੈ। ਨੰਬਰ ਆਪਣੀ ਟੀਮ ਦੇ ਵਾਸਤੇ ਪੰਨੂ ਸਾਹਿਬ ਦਾ ਫੈਸਲਾ ਕਿ ਨੰਬਰ ਸਟਾਪਰ ਦਾ। ਪਹਿਲਾ ਮੁਕਾਬਲਾ ਜਿਹੜਾ ਕਲੱਬਾਂ ਦਾ ਖੇਡਿਆ ਜਾਣਾ ਹੈ। ਦੋਨੇ ਕਲੱਬਾਂ ਨੂੰ ਬੇਨਤੀ ਹੈ, ਇੱਕ ਪਾਸੇ ਡੀਏਵੀ ਕਲੱਬ ਤੇ ਦੂਸਰੇ ਪਾਸੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ। ਦੋਨੇ ਟੀਮਾਂ ਬਿਨਾਂ ਕੀ ਦੇਰੀ ਕੀਤੇ ਖੇਡ ਮੈਦਾਨ ਦੇ ਵਿੱਚ ਆ ਜਾਣ। ਲਓ ਸਾਹਮਣੇ ਪਾਸੇ ਜੰਜੂਆ, ਇੱਕ ਪਾਕਿਸਤਾਨ ਦਾ ਜੰਜੂਆ ਬੜਾ ਮਸ਼ਹੂਰ ਹੋਇਆ ਹੈ, ਪਰ ਆਹ ਜੰਜੂਆ ਕਬੱਡੀ ਪਾ ਰਿਹਾ, ਪਰ ਦੂਸਰੇ ਪਾਸੇ ਗੁੱਟ ਫੜ ਕੇ ਬਾਬਾ ਜੱਫੇ ਲਾ ਰਿਹਾ ਹੈ। ਕਦੀ ਉੱਤੇ ਕਦੀ ਥੱਲੇ, ਕਦੀ ਪੂਰੀ ਬੱਲੇ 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 ਬੱਲੇ। ਕਦੇ ਤਾਂ ਸੰਭਾਲੇ ਜਾਂਦੇ ਸਾਥੋਂ ਨੋਟ ਨਾ, ਕਦੇ ਕੱਖੋਂ ਹੋਲੀਆਂ ਨਾ ਕਮਾਈਆਂ ਰਹਿੰਦੀਆਂ। ਸਦਾ ਨਹੀਂ ਉਹ ਮਾੜੇ ਹਾਲਾਤ ਰਹਿੰਦੇ ਬੰਦੇ ਤੇ, ਸਦਾ ਨਹੀਂ ਉਹ ਬੰਦਿਆ ਚੜਾਈਆਂ ਰਹਿੰਦੀਆਂ ਰਹਿੰਦੀਆਂ।
ਚੜਾਈਆਂ ਰਹਿੰਦੀਆਂ। ਆ ਬਾਪੂ ਟਰੱਕ ਡਰਾਈਵਰ ਵੀ ਰਿਹਾ ਮੇਰੇ ਵੀਰਿਓ, ਇਹ ਅਠਾਰਾਂ ਟਾਇਰੀ ਗੱਡੀ ਵੀ ਚਲਾਉਂਦਾ ਹੈ ਕਿ ਗੱਡੀ ਲੱਦ ਕਲਕੱਤੇ ਵੜਦਾ, ਮੁੜ ਕੇ ਪਤਾ ਨਹੀਂ ਲੈਂਦਾ ਘਰ ਦਾ, ਸਹੁਰਾ ਰੋਜ਼ ਮੇਰੇ ਨਾਲ ਲੜਦਾ ਤੇ ਸੱਸ ਬੁਲਾਵੇ ਨਾ ਨਾਲ ਡਰਾਈਵਰ ਕੁੜੀਓ ਆ ਕੋਈ ਵਿਆਹ ਕਰਾਵੇ ਨਾ, ਨਹੀਂ ਰੀਸਾਂ। ਤਾੜੀਆਂ ਮਾਰ ਦੋ ਬਾਪੂ ਲਈ ਮੇਰੇ ਵੀਰੋ।
ਓ
ਸਾਹ ਅੰਦਰ ਪੁਆਇੰਟ ਬਾਪ।
ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਨੀ ਸੀਟੀ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਸ਼ਿੰਦੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਇਧਰ ਗੱਡੀ ਸੈਂਪੀ ਦੀ, ਸੈਂਪੀ ਦੀ ਦੱਦੀ ਦੂਸਰੇ ਪਾਸੇ, ਮਨਜੀਤ ਸਿੰਘ ਕਹਿੰਦੇ ਖੜ ਗਿਆ ਮੂਰਲੇ ਪਾਸੇ। ਆ ਫਸ ਗਏ ਸਿੰਘ ਸਿੰਘ ਕੁੰਡੀਆਂ ਦੇ, ਦੋ ਸਰਦਾਰਾਂ ਦੀ ਟੱਕਰ, ਬੱਲੇ ਬੱਲੇ ਬੱਲੇ, ਹਾ ਵਾਹ! ਇਹ ਤਕਨੀਕ ਹੈ, ਇਹ ਮੇਰੇ ਵੀਰੋ ਖੇਡ ਹੈ। ਕਿਵੇਂ ਖਿੱਚ ਮਾਰ ਕੇ ਜੱਫਾ ਲਾਇਆ ਤੇ ਫਿਰ ਪੱਟ ਤੇ ਥਾਪੀ ਮਾਰ ਕੇ ਦਿਖਾਈ ਆ ਮਨਜੀਤ ਸਿੰਘ ਜੀ ਉਹਨਾਂ ਨੇ।
ਇਹ ਬਾਪੂ ਨੇ ਮੇਰੇ ਵੀਰੋ ਮਾਣ ਹੈ, ਕਿਸੇ ਦੀ ਕੁੜਮਣੀ ਲਾਈ ਬੈਠੀ ਹੋਣੀ ਹੈ, ਕਿਸੇ ਦੀ ਨਹੁੰ ਲਾਈ ਬੈਠੀ ਹੋਣੀ ਹੈ ਤੇ ਕਿਸੇ ਦੀ ਕੁੜਮਣੀ ਅੱਜ live ਤੇ ਕਹਿੰਦੀ ਹੋਣੀ ਹੈ ਕਿ ਸਾਡਾ ਕੁੜਮ ਆ ਗਰਾਊਂਡ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ।
ਨੰਬਰ ਜਾਫੀ ਦਾ।
ਇਹ ਮਾਣ ਆ ਮੇਰੇ ਵੀਰੋ, ਖੇਡਾਂ ਦਾ ਸ਼ਿੰਗਾਰ ਬਣਦੇ ਆ ਬਜ਼ੁਰਗ।
ਮਾਣ ਹੈ।
ਰਣਜੀਤ ਸਿੰਘ ਜੀ ਕਲੇਰ ਦੁਬਈ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਜਗਜੀਤ ਸਿੰਘ ਜੀ ਜੱਗੂ ਕੈਲੇ ਕਲਾਂ ਵਾਲਾ, ਜਿਹਨੇ ਇੱਕੀ ਹਜ਼ਾਰ ਦਾ ਬਹੁਤ ਵੱਡਾ ਸਹਿਯੋਗ ਆਇਆ ਹੈ।
ਪਾਣੀ ਦਾ ਪ੍ਰਬੰਧ ਕਰ ਦਿਓ ਜੀ।
ਰਣਜੀਤ ਕਲੇਰ ਦੁਬਈ ਤੇ ਜਗਜੀਤ ਸਿੰਘ ਜੀ ਜੱਗੂ ਕੈਲੇ ਕਲਾਂ ਇੱਕੀ ਹਜ਼ਾਰ।